ਅੱਜ ਆਪਾਂ ਗੱਲ ਕਰਦੇ ਹਾਂ SMTV ਆ ਜਿਹੜਾ ਸਰਬਜੋਤ ਮੱਕੜ ਦਾ, ਉੱਤੇ ਦੋ ਇੰਟਰਵਿਊਆਂ ਚੱਲੀਆਂ ਨੇ। ਇੱਕ ਤਾਂ ਜਸਬੀਰ ਜੱਸੀ ਦੀ ਇੰਟਰਵਿਊ ਚੱਲੀ ਆ, ਜਿਹੜਾ ਆਪਣਾ ਗਾਉਣ ਵਾਲਾ ਗਾ, ਗਾਉਂਦਾ ਗਾ, ਉਹ ਬੜਾ ਵਧੀਆ ਧਾਰਮਿਕ ਟਾਈਪ ਜਿਹਾ ਬੰਦਾ ਗਾ। ਉਹ ਗੀਤ ਤਾਂ ਉਹਦੇ ਚਲੋ ਜੋ ਵੀ ਹੈਗੇ ਨੇ, ਪਰ ਉਹ ਸਿੱਖੀ ਨੂੰ ਕਾਫੀ ਪਿਆਰ ਕਰਦਾ ਗਾ ਤੇ ਜੁੜਿਆ ਹੋਇਆ ਹੈਗਾ ਸਿੱਖੀ ਦੇ ਨਾਲ। ਇੱਕ ਇੰਟਰਵਿਊ, ਸੇਮ ਇੰਟਰਵਿਊ ਸਰਬਜੀਤ ਮੱਕੜ ਨੇ ਕੀਤੀ ਹੈ ਜਿਹੜੇ ਵਿਰੈਸ਼ ਸ਼ਾਂਡਲੀਆ ਜੀ ਨੇ, ਵਿਸ਼ਵ ਹਿੰਦੂ ਤਖ਼ਤ ਦੇ ਜਿਹੜੇ ਪ੍ਰਧਾਨ ਨੇ, ਪ੍ਰਮੁੱਖ ਨੇ, ਉਹਨਾਂ ਨਾਲ। ਉਹਨਾਂ ਨੇ ਮਤਲਬ ਵੀ ਜਿਹੜੀ ਉਹਨਾਂ ਦਾ ਗੱਲ ਕਰਨ ਦਾ ਤਰੀਕਾ ਗਾ, ਉਹ ਜਮਾਂ ਹੀ ਮਤਲਬ ਵੀ ਇਹ ਲੱਗਦਾ ਵੀ ਅਗਰ ਕੋਈ ਬੰਦਾ ਸਿੱਖੀ ਦੇ ਬਾਰੇ ਗੱਲ ਕਰਦਾ ਜਾਂ ਸਿੱਖ ਧਰਮ ਨੂੰ ਲੈ ਕੇ ਜੇ ਕੋਈ ਬੰਦਾ ਗੱਲ ਕਰਦਾ ਤਾਂ ਉਹਦੇ ਤੇ ਐ ਲੱਗਦਾ ਜਿਵੇਂ ਉਹਦੇ ਤੇ ਗੁੱਸੇ ਹੁੰਦੇ ਹੁੰਦੇ ਨੇਗੇ ਉਹ। ਇਸ ਤਰੀਕੇ ਦੀ ਉਹਨਾਂ ਦੀ ਆ। ਮੈਂ ਤੁਹਾਨੂੰ ਦੋਹਾਂ ਦੀ ਇੰਟਰਵਿਊ ਦਾ ਕੰਪੇਅਰ ਕਰਕੇ ਦੱਸਦਾਗਾ ਤੁਹਾਨੂੰ ਵੀ ਕਿਵੇਂ ਦੋਹਰੇ ਮਾਪਦੰਡ ਨਾਲ ਉਹਨਾਂ ਨੇ ਜਵਾਬ ਦਿੱਤੇ ਨੇ। ਸਿੱਖ ਕੈਦੀਆਂ ਨੂੰ ਲੈ ਕੇ ਉਹਨਾਂ ਦੀਆਂ ਕੀ ਗੱਲਾਂ ਨੇ ਤੇ ਬਾਬਾ ਰਾਮ ਰਹੀਮ ਤੱਕ ਨੂੰ ਉਹਨਾਂ ਨੇ ਜਸਟੀਫਾਈ ਕਰਤਾ ਵੀ ਬਾਬਾ ਰਾਮ ਰਹੀਮ ਤਾਂ ਠੀਕ ਹੈ, ਠੀਕ ਹੋ ਸਕਦਾ, ਅਦਾਲਤ ਦਾ ਫੈਸਲਾ ਗਲਤ ਹੋ ਸਕਦਾ। ਸਾਧ ਸੌਦਾ ਸਾਧ ਦੀ ਗੱਲ ਕਰਦਾ ਮੈਂ, ਜਿਹਦੇ ਤੇ ਬਲਾਤਕਾਰ ਦੇ ਪਰਚੇ ਦਰਜ ਨੇ, ਜਿਹਨੂੰ ਬਲਾਤਕਾਰ 'ਚ ਸਜ਼ਾ ਹੋ ਚੁੱਕੀ ਆਗੀ, ਜਿਹੜਾ ਜੇਲ੍ਹ ਦੇ ਵਿੱਚ ਬੰਦ ਆ, ਜਿਹਨੂੰ ਬਾਰ-ਬਾਰ ਪਰੋਲ ਮਿਲਦੀ ਆ, ਉਹਨੂੰ ਜਸਟੀਫਾਈ ਕਰਤਾ ਉਹਨਾਂ ਨੇ, KPS Gill ਨੂੰ ਜਸਟੀਫਾਈ ਕਰਤਾ ਉਹਨਾਂ ਨੇ। ਪਰ ਜਿੱਥੇ ਆ ਕੇ ਉਹ ਜਦੋਂ ਬੰਦੀ ਸਿੰਘਾਂ ਦੀ ਗੱਲ ਆਉਂਦੀ ਆ, ਉੱਥੇ ਆ ਕੇ ਉਹ ਕਹਿ ਦਿੰਦੇ ਨੇ ਅਦਾਲਤ ਦਾ ਫੈਸਲਾ ਸਹੀ ਆ। ਜਿੱਥੇ ਆ ਕੇ ਗੱਲ ਆਉਂਦੀ ਆ ਕਿ ਇਹਨਾਂ ਦੀ ਸੌਦਾ ਸਾਧੁਰਾਂ ਦੀ, ਉੱਥੇ ਆ ਕੇ ਉਹ ਕਹਿ ਦਿੰਦੇ ਨੇ ਅਦਾਲਤ ਦਾ ਫੈਸਲਾ ਗਲਤ ਵੀ ਹੋ ਸਕਦਾ ਗਾ। ਮਤਲਬ ਵੀ ਦੋਹਰੇ ਮਾਪਦੰਡ ਦੀ ਗੱਲ ਵੀ ਉਹਨਾਂ ਦੀ ਗੱਲ 'ਚੋਂ ਡਬਲ ਇੱਕ ਨਾ ਉਹ ਗੱਲ ਇੰਨੇ ਉਗਰ ਹੋ ਕੇ ਇੰਨੇ ਗੁੱਸੇ 'ਚ ਗੱਲ ਕਰ ਰਹੇ ਨੇਗੇ, ਜਿਵੇਂ ਮਤਲਬ ਵੀ ਉਹਨਾਂ ਨੂੰ ਨਾ ਕੋਈ ਬਹੁਤ ਹੀ ਜ਼ਿਆਦਾ ਹਿੱਟ ਹੋ ਗਿਆ ਹੁੰਦਾ। ਇਸ ਤਰੀਕੇ ਨਾਲ ਜਿਹੜੇ ਵਿਰੈਸ਼ ਸ਼ਾਂਡਲੀਆ ਜੀ ਨੇ ਬਹੁਤ ਗੁੱਸੇ 'ਚ ਗੱਲ ਕਰ ਰਹੇ ਨੇ। ਮੇਰਾ ਇਹ ਗੱਲ ਕਰਨ ਦਾ ਮਤਲਬ ਇਹ ਆ ਵੀ ਅਗਰ ਆਪਾਂ ਇੰਨੇ ਉਗਰ ਹੋ ਕੇ, ਉਹ ਵੈਸੇ ਉਹ ਗੱਲ ਹਮੇਸ਼ਾ ਕਰਦੇ ਨੇ, ਉਹ ਕਹਿੰਦੇ ਨੇ ਵੀ ਮੈਂ ਹਿੰਦੂ ਸਿੱਖ ਏਕਤਾ ਦੀ ਗੱਲ ਕਰਦਾ, ਮੈਂ ਹਿੰਦੂ ਸਿੱਖ, ਉਹ ਮੁਸਲਮਾਨ ਨੂੰ ਵੀ ਕਹਿੰਦੇ ਨੇ ਵੀ ਹਿੰਦੂ ਸਿੱਖ ਮੁਸਲਮਾਨ ਏਕਤਾ ਦੀ ਗੱਲ ਕਰਦਾ। ਪਰ ਜਦੋਂ ਇੰਨੇ ਉਗਰ ਹੋ ਕੇ ਗੱਲ ਕਰਦੇ ਨੇ ਕਿ ਉਹ ਤੇ ਮਤਲਬ ਵੀ ਹਰ ਵਕਤ ਜਦੋਂ ਆਪਾਂ ਇੰਨਾ ਗੁੱਸਾ ਮਨ ਦੇ ਵਿੱਚ ਲੈ ਕੇ ਚੱਲਾਂਗੇ ਤਾਂ ਆਪਾਂ ਕਿਸੇ ਨੂੰ ਵੀ ਦੋ ਧਰਮਾਂ ਨੂੰ ਜੋੜਨ ਦੀ ਗੱਲ ਆਪਾਂ ਕਿਵੇਂ ਕਰ ਸਕਦੇ ਹਾਂ? ਜਿਹੜੀਆਂ ਹੁਣ ਆਪਾਂ ਇਹਦੇ ਤੇ ਸਾਰੀ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਗੱਲਾਂ ਕੀਤੀਆਂ ਨੇਗੀਆਂ ਜਸਵੀਰ ਜੱਸੀ ਨੇ, ਜਸਵੀਰ ਜੱਸੀ ਨੇ ਬਿਲਕੁਲ ਧਾਰਮਿਕ ਗੱਲਾਂ ਕੀਤੀਆਂ ਨੇ, ਕੋਈ ਉਹਨੇ ਬਿਲਕੁਲ ਰੱਬ ਦੇ ਨਾਲ ਜੁੜੀਆਂ ਹੋਈਆਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਫਰਮਾਨ ਲੈ ਲੈ ਕੇ ਉਹਨੇ ਗੱਲਾਂ ਕੀਤੀਆਂ ਨੇ। ਈਵਨ ਉਹਨੇ ਕਾਲੇ ਦੌਰ ਦੀ ਗੱਲ ਵੀ ਚੱਲੀ, ਜਦੋਂ ਕਾਲਾ ਦੌਰ ਚੱਲ ਰਿਹਾ ਸੀ ਤਾਂ ਉੱਥੇ ਉਹਨਾਂ ਨੇ ਗੱਲ ਕੀਤੀ ਵੀ ਜਿਹੜੀਆਂ ਏਜੰਸੀਆਂ ਸੀਗੀਆਂ ਉਹ ਕਿਵੇਂ ਵਰਕ ਕਰਦੀਆਂ ਸੀਗੀਆਂ। ਤੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਵੀ ਮੇਰੇ ਨਾਲ ਇੱਕ ਮੁੰਡਾ ਮੁਖਤਿਆਰ ਸਿੰਘ ਮੁੰਡਾ ਦਾੜ੍ਹੀ ਵਾਲਾ ਹੁੰਦਾ ਸੀ, ਉਹਦੇ ਦਾੜ੍ਹੀ ਰੱਖੀ ਸੀ, ਮੈਂ ਮੋਨਾ ਸੀ, ਵੀ ਅਸੀਂ ਕਿਤੇ ਵੀ ਜਾਂਦੇ ਸੀ ਉਹਦੀ ਦਾੜ੍ਹੀ ਰੱਖੀ ਦੇਖ ਕੇ ਉਹਨੂੰ ਰੋਕ ਲੈਂਦੇ ਸੀ, ਪੁਲਿਸ ਦੇ ਤਸ਼ੱਦਦ ਦੀ ਗੱਲ ਕਰਦਾ ਸੀਗਾ ਉਹ। KPS Gill ਬਾਰੇ ਉਹਨੇ ਇੱਥੇ ਤੱਕ ਗੱਲਾਂ ਕੀਤੀਆਂ, ਉਹ ਕਹਿੰਦਾ ਵੀ ਜਿਹੜਾ KPS Gill ਆ ਸਾਨੂੰ ਧੱਕੇ ਨਾਲ ਹੀ ਗਾਉਣ ਨੂੰ ਬੁਲਾ ਲੈਂਦਾ ਸੀਗਾ, ਅਸੀਂ ਉੱਥੇ ਜਾ ਕੇ ਗਾਉਂਦੇ ਸੀ ਉਹਦੀ ਰਿਹਾਇਸ਼ 'ਤੇ ਜਾ ਕੇ, ਤੇ ਉੱਥੇ ਨੱਚਣ ਵਾਲੀਆਂ ਕੁੜੀਆਂ ਆਉਂਦੀਆਂ ਸੀ।
ਕੁੜੀਆਂ ਨੱਚਦੀਆਂ ਤੀ, ਡਾਂਸ ਕਰਦੀਆਂ ਤੀ, ADGP ਦੀ ਰਿਹਾਇਸ਼ 'ਤੇ ਕੁੜੀਆਂ ਨੱਚਦੀਆਂ ਤੀ, ਡਾਂਸ ਕਰਦੀਆਂ ਸੀ ਤੇ ਅਸੀਂ ਉੱਥੇ ਗਾਉਂਦੇ ਰਹਿੰਦੇ ਸੀ। ਉਹ ਈਵਨ ਇਹ ਵੀ ਕਿਹਾ ਉਹਨੇ, ਕਹਿੰਦਾ KPS Gill ਇੰਨਾ ਮਤਲਬ ਵੀ ਸ਼ਰਾਬੀ ਆਦਮੀ ਸੀਗਾ, ਇੰਨਾ ਮਤਲਬ ਵੀ ਉਹ ਬਹੁਤ ਇੰਨੀ ਸ਼ਰਾਬ ਪੀਂਦਾ ਸੀਗਾ ਵੀ ਉਹ ਸਾਡੀ ਗਾਉਣ ਸੁਣਦਾ ਸੁਣਦਾ ਹੀ ਸੌਂ ਜਾਂਦਾ ਸੀ। ਅਸੀਂ ਚੁੱਪ ਕਰ ਜਾਂਦੇ ਸੀ ਫਿਰ, ਕਿਉਂਕਿ ਡਰ ਤਾਂ ਲੱਗਦਾ ਹੀ ਹੁੰਦਾ। ਇਹ ਪੁਲਿਸ ਦੇ ਵਿੱਚ ਸੀਗਾ ਜਸਵੀਰ ਜੱਸੀ। ਤੇ ਉਸ ਤੋਂ ਬਾਅਦ ਕਹਿੰਦਾ ਉਹਨੇ ਕੀ ਕਰਨਾ, ਬਾਅਦ ਦੇ ਵਿੱਚ ਉੱਠ ਖੜਨਾ, ਜਦੋਂ ਉਹਨੇ ਉੱਠ ਖੜਨਾ ਅਸੀਂ ਫੇਰ ਗਾਉਣ ਲੱਗ ਜਾਣਾ। ਇਸ ਤਰੀਕੇ ਨਾਲ ਕਹਿੰਦਾ ਉਹਦੀ ਰਿਹਾਇਸ਼ ਤੇ ਇਹ ਕੰਜਰਖਾਨਾ ਚੱਲਦਾ ਸੀ। ਹੁਣ ਇਹਨੂੰ ਆਪਾਂ ਕੰਜਰਖਾਨਾ ਹੀ ਕਹਾਂਗੇ, ਹੋਰ ਕੀ ਕਹਾਂਗੇ। ADGP ਤਾਂ ਇੱਕ ਸਟੇਟ ਦਾ ਮੁਖੀ ਵਰਗਾ ਹੀ ਹੁੰਦਾ, ਜਿਹੜੇ ਪਾਵਰ ਹੈ ਪ੍ਰਧਾਨ ਸੌਰੀ ਮੁੱਖ ਮੰਤਰੀ ਤੋਂ ਥੱਲੇ ਉਹ ਇੱਕ ADGP ਕੋਲ ਹੀ ਹੁੰਦੀ ਹੈਗੀ ਸਾਰੀ ਜਿਹੜੀ ਪੁਲਿਸ ਦੀ ਪਾਵਰ ਆ। ਸਾਰੀਆਂ ਗੱਲਾਂ ਉਹਨੇ ਗੁਰਬਾਣੀ ਤੇ ਕੀਤੀਆਂ, ਜੋ ਵੀ ਕੀਤਾ ਉਹਨੇ ਗੁਰਬਾਣੀ ਤੇ ਕੀਤਾ। ਇੱਕ ਉਹਨੇ ਡੇਰਿਆਂ ਤੇ ਗੱਲ ਕੀਤੀ ਵੀ ਜਿਹੜੇ ਲੋਕ ਡੇਰਿਆਂ ਤੇ ਜਾਂਦੇ ਨੇ, ਬੰਦੇ ਸਾਧਾਂ ਨੂੰ ਪੂਜਦੇ ਨੇ, ਇਹ ਮਤਲਬ ਵੀ ਇਹਨਾਂ ਦਾ ਕੀ ਮੁਕਾਬਲਾ ਹੋ ਸਕਦਾ ਗਾ। ਜਿਹੜੀਆਂ ਸਰਹੰਦ ਦੀਆਂ ਦੀਵਾਰਾਂ ਨੇ, ਸਰਹੰਦ ਦੀਆਂ ਨੀਹਾਂ ਨੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਵੀ ਇੱਕ ਬੰਦਾ ਜਾਂਦਾ ਗਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਉਹਨਾਂ ਤੇ ਮਤਲਬ ਵੀ ਦਰਸ਼ਨ ਕਰਨ ਖਾਤਰ, ਉੱਥੇ ਸਿਜਦਾ ਹੋਣ ਦੀ ਖਾਤਰ, ਤੇ ਉਹੀ ਬੰਦਾ ਦੂਜੇ ਦਿਨ ਜਾ ਕੇ ਮੁਰਾਦ ਸ਼ਾਹ ਦੇ ਡੇਰੇ ਤੇ ਨਕੋਦਰ ਚਲਿਆ ਜਾਂਦਾ, ਜਿੱਥੇ ਮਤਲਬ ਵੀ ਸਿਗਰਟਾਂ ਪੀਤੀਆਂ ਜਾਂਦੀਆਂ ਨੇ, ਹੋਰ ਕੁਛ ਸੁਲਫੇ ਪੀਤੇ ਜਾਂਦੇ ਨੇ। ਇਸ ਤਰੀਕੇ ਨਾਲ ਜਸਵੀਰ ਜੱਸੀ ਨੇ ਜਿਹੜਾ ਗਾਉਣ ਵਾਲਾ ਗਾ ਉਹਨੇ ਇਹ ਗੱਲਾਂ ਕੀਤੀਆਂ ਨੇ, ਉਹਦੇ ਸ਼ਬਦ ਨੇਗੇ ਇਹ। ਉਹ ਕਹਿੰਦਾ ਵੀ ਉੱਥੇ ਸਿਗਰਟਾਂ ਪੀਤੀਆਂ ਜਾਂਦੀਆਂ ਨੇ, 35-35 ਸਿਗਰਟਾਂ, ਉਹ ਕਹਿੰਦਾ ਵੀ ਉਂਗਲਾਂ 'ਚ ਲਾ ਕੇ ਮੈਂ ਜਿਹੜੇ ਪੀਰਾਂ ਤੇ ਬੈਠੇ ਨੇਗੇ ਬਾਬੇ, ਮੈਂ ਪੀਂਦੇ ਦੇਖੇ ਨੇ। ਇਹ ਗੱਲ ਉਹਨੇ ਕਹੀ ਆ। ਦੂਜੀ ਗੱਲ ਉਹਨੇ ਇਹ ਵੀ ਕਹੀ, ਉਹ ਕਹਿੰਦਾ ਵੀ ਜਿਹੜੇ ਮੁਸਲਮਾਨ ਨੇ, ਮੁਸਲਮਾਨ ਉਹ ਦਰਗਾਹ ਨੂੰ ਸਿਜਦਾ ਨਹੀਂ ਕਰਦੇ, ਮੁਸਲਮਾਨ ਤਾਂ ਇੱਕ ਰੱਬ ਤੋਂ ਬਿਨਾਂ ਕਿਤੇ ਨੂੰ ਨਹੀਂ ਸਿਜਦਾ ਕਰਦੇ, ਇਹ ਤਾਂ ਆਪਣੇ ਲੋਕਾਂ ਨੂੰ ਹੀ ਪਤਾ ਨਹੀਂ ਕੀ ਭਸੂੜੀ ਪਈ ਹੋਈ ਹੈ, ਇਹ ਥਾਂ ਥਾਂ ਜਾ ਕੇ ਮੱਥੇ ਰਗੜੀ ਜਾਂਦੇ ਨੇ। ਜਾ ਕੇ ਬਾਬਿਆਂ ਦੇ ਛੋਟੇ ਸਾਹਿਬਜ਼ਾਦਿਆਂ ਦੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਫਤਿਹ ਸਿੰਘ ਦੀ ਮਜ਼ਾਰ, ਫਤਿਹ ਸਿੰਘ ਦੀ ਸ਼ਹੀਦੀ ਵਾਲੀ ਜਗ੍ਹਾ ਤੇ ਜਾ ਕੇ ਮਜ਼ਾਰ ਤੇ ਚਲੇ ਜਾਂਦੇ ਨੇ। ਦੱਸੋ, ਇੱਕ ਮੁਰਾਦ ਸ਼ਾਹ ਦੀ ਮਜ਼ਾਰ ਆ ਗਈ ਜਿਹੜੀ, ਉਹਦਾ ਮੁਕਾਬਲਾ ਛੋਟੇ ਸਾਹਿਬਜ਼ਾਦਿਆਂ ਦੀਆਂ ਜਿੱਥੇ ਨੀਹਾਂ 'ਚ ਛੋਟੇ ਸਾਹਿਬਜ਼ਾਦੇ ਚਿਣੇ ਗਏ ਉਹਦੇ ਨਾਲ ਕਿਵੇਂ ਹੋ ਸਕਦਾ? ਇਸ ਤਰੀਕੇ ਦੀਆਂ ਗੱਲਾਂ ਨੇਗੀਆਂ ਜਿਹੜੀਆਂ ਜਸਵੀਰ ਜੱਸੀ ਨੇ ਕੀਤੀਆਂ ਉੱਥੇ। ਉਹਨੇ ਮਤਲਬ ਈਵਨ ਇੱਥੇ ਤੱਕ ਵੀ ਕਿਹਾ, ਉਹ ਕਹਿੰਦਾ ਵੀ ਮੈਂ ਸਰਸਿੱਖ ਹੋਣ ਕਰਕੇ ਮੈਂ ਤਾਂ ਸਿਗਰਟ ਨੂੰ ਨਫ਼ਰਤ ਕਰਦਾਗਾ, ਵੀ ਮੈਂ ਤਾਂ ਵੱਡੇ ਵੱਡੇ ਬੰਦਿਆਂ ਨੂੰ ਵੀ ਆਪਦੇ ਘਰੇ ਕਦੇ ਸਿਗਰਟ ਨਹੀਂ ਪੀਣ ਦਿੱਤੀ। ਇਹ ਇੱਕ ਅਗਲੇ ਦੀ ਸੋਚ ਆ, ਠੀਕ ਆ। ਉਹ ਬੰਦਾ ਨਸ਼ੇ ਨੂੰ, ਉਹ ਕਹਿੰਦਾ ਮੈਂ ਕੋਈ ਵੀ ਨਸ਼ਾ ਕਦੇ ਕੀਤਾ ਨਹੀਂ ਹੈਗਾ, ਚਲੋ ਆਪਾਂ ਨੇ ਦੇਖਿਆ ਨਹੀਂ, ਉਹਦੇ ਕਹਿਣ ਦੀਆਂ ਗੱਲਾਂ ਨੇਗੀਆਂ ਇਹ। ਉਹ ਕਹਿੰਦਾ ਵੀ ਮੈਂ ਮਹਿਮਾ ਚੌਧਰੀ ਨੂੰ ਵੀ ਆਪਣੀ ਗੱਡੀ ਦੇ ਵਿੱਚ ਸਿਗਰਟ ਨਹੀਂ ਸੀ ਪੀਣ ਦਿੱਤੀ। ਕਹਿੰਦਾ ਮੇਰੇ ਕੋਲੇ ਵੱਡੇ ਵੱਡੇ ਜਿਹੜੇ ਐਕਟਰ ਨੇ ਉਹ ਆਉਂਦੇ ਨੇ, ਉਹਨਾਂ ਨੇ ਮਨੋਜ ਬਾਜਪੇਈ ਦੀ ਵੀ ਗੱਲ ਕੀਤੀ। ਕਹਿੰਦਾ ਮਨੋਜ ਬਾਜਪੇਈ ਮੇਰੇ ਕੋਲੇ ਆ ਗਏ, ਉਹ ਬੀੜੀ ਪੀਂਦੇ ਸੀਗੇ, ਉਹਨਾਂ ਨੇ ਬੀੜੀ ਪੀਣ ਦੀ ਕੋਸ਼ਿਸ਼ ਕੀਤੀ, ਮੈਂ ਉਹਨਾਂ ਨੂੰ ਉਠਾ ਕੇ ਘਰ ਤੋਂ ਬਾਹਰ ਲੈ ਗਿਆ। ਇਸ ਹੁਣ ਤੁਸੀਂ ਦੱਸੋ ਇਹਦੇ ਵਿੱਚ ਉਹਨੇ ਕਿਸੇ ਧਰਮ ਦੇ ਬਾਰੇ ਕੋਈ ਗੱਲ ਕਹੀ? ਇਹ ਗੱਲਾਂ ਕਹੀਆਂ ਨੇਗੇ। ਹੁਣ ਤੁਸੀਂ ਵੀਰੋ ਮੈਨੂੰ ਇਹਦੇ ਵਿੱਚ ਦੱਸਿਓ ਕਮੈਂਟਾਂ ਦੇ ਵਿੱਚ ਵੀ ਧਰਮ ਤੁਸੀਂ ਨਹੀਂ ਤਾਂ SMTV ਤੇ ਸਾਰੇ ਇੰਟਰਵਿਊ ਪਈ ਆ, ਸੁਣ ਲਓ। ਉਹਨੇ ਕਿਸੇ ਧਰਮ ਬਾਰੇ ਕੋਈ ਗਲਤ ਗੱਲ ਨਹੀਂ ਕਹੀ, ਉਹ ਬਹੁਤ ਹਰੇਕ ਗੱਲ ਨੂੰ ਸਹੀ ਬੋਲਿਆ। ਉਹਨੇ ਇਹ ਜ਼ਰੂਰ ਮੁਰਾਦ ਸ਼ਾਹ ਬਾਰੇ ਇਹ ਜ਼ਰੂਰ ਟਿੱਪਣੀ ਕੀਤੀ ਆ ਵੀ ਜਿਹੜਾ ਮੁਰਾਦ ਸ਼ਾਹ ਦਾ ਮੁਕਾਬਲਾ ਗਾ ਉਹ ਪੀਰ ਬੁੱਧੂ ਸ਼ਾਹ ਨਾਲ ਕਿਵੇਂ ਹੋ ਸਕਦਾ, ਮੁਰਾਦ ਸ਼ਾਹ ਦਾ ਮੁਕਾਬਲਾ ਬਾਬੇ ਨਾਨਕ ਨਾਲ ਕਿਵੇਂ ਹੋ ਸਕਦਾ, ਮੁਰਾਦ ਸ਼ਾਹ ਦਾ ਮੁਕਾਬਲਾ ਛੋਟੇ ਸਾਹਿਬਜ਼ਾਦਿਆਂ ਨਾਲ ਕਿਵੇਂ ਹੋ ਸਕਦਾ ਗਾ। ਉਹਨੇ ਮਤਲਬ ਵੀ ਇਹ ਗੱਲਾਂ ਕੀਤੀਆਂ ਨੇਗੀਆਂ। ਤੇ ਉਸ ਤੋਂ ਬਾਅਦ ਜਿਹੜੇ ਇਹ ਵਿਰੈਸ਼ ਸ਼ਾਂਡਲੀਆ ਜੀ ਨੇ, ਇਹਨਾਂ ਦੀ ਇੰਟਰਵਿਊ ਹੋਈ, ਇਹਨਾਂ ਨੇ ਕੋਈ ਸਟੇਟਮੈਂਟ ਦਿੱਤੀ ਸੀ, ਕੋਈ ਬਿਆਨ ਦਿੱਤਾ ਸੀ, ਉਹਦੇ ਤੇ ਇਹਨਾਂ ਨੇ ਇੰਟਰਵਿਊ ਹੋਈ। ਇਹਨਾਂ ਦੀ ਇੰਟਰਵਿਊ ਦੇ ਵਿੱਚ ਇਹਨਾਂ ਨੇ ਕੀ ਗੱਲਾਂ ਕੀਤੀਆਂ? ਇਹਨਾਂ ਨੇ ਪਹਿਲਾਂ ਤਾਂ ਉਹ ਕਹਿੰਦੇ ਵੀ ਜੀ ਮੈਨੂੰ ਕਹਿੰਦੇ ਬਹੁਤ ਦੁੱਖ ਪਹੁੰਚਿਆ ਵੀ ਜਿਹੜਾ ਇਹ ਮੁਰਾਦ ਸ਼ਾਹ ਤੇ ਲਾਡੀ ਸ਼ਾਹ ਦੇ ਖਿਲਾਫ ਬੋਲਿਆ। ਉਹ ਮੁਰਾਦ ਸ਼ਾਹ ਇੱਕ ਇੱਕ ਗੱਲ, ਇੱਕ ਲਾਈਨ ਨਿੱਕੀ ਜਿਹੀ ਆਈ ਆ ਉਹਦੀ, 1 ਘੰਟਾ 21 ਮਿੰਟ ਕੁਛ ਸੈਕਿੰਡ ਦੇ ਇੰਟਰਵਿਊ ਦੇ ਵਿੱਚ ਸਿਰਫ ਮੇਰੇ ਹਿਸਾਬ ਨਾਲ ਅੱਧਾ ਮਿੰਟ ਗੱਲ ਹੋਈ ਹੈਗੀ ਮੁਰਾਦ ਸ਼ਾਹ ਦੇ ਬਾਰੇ 'ਚ। ਬਾਕੀ ਜਿਹੜੀ ਉਹਦੇ ਸਿਗਰਟਾਂ ਵਾਲੀ ਗੱਲ ਹੋਈ ਹੈਗੀ, ਉਹ ਵੀ ਉਹਨੇ ਉਹਨਾਂ ਨੂੰ ਨਹੀਂ ਕਿਹਾ, ਉਹ ਕਹਿੰਦਾ ਵੀ ਸਿਗਰਟਾਂ ਪੀਂਦੇ ਨੇ ਲੋਕ ਉੱਥੇ, ਇਹ ਗੱਲ ਉਹਨੇ ਕਹੀ ਆ। ਇਹਨਾਂ ਨੇ ਕਿਹਾ, ਇਹ ਕਹਿੰਦੇ ਵੀ ਇਹਦੇ ਨਾਲ ਤਾਂ ਜੀ ਅੱਤਵਾਦ ਖੜਾ ਹੋ ਜਾਊਗਾ, ਮਤਲਬ ਵੀ ਸਿੱਧਾ ਹੀ ਕਹਿੰਦੇ ਵੀ ਜਿਹੜੀ ਤੁਸੀਂ ਇੰਟਰਵਿਊ ਸੁਣ ਕੇ ਦੇਖੋ ਉਹਦੇ 'ਚ ਕੋਈ ਵੀ ਭਾਵੁਕ ਗੱਲ ਨਹੀਂ, ਕੋਈ ਧਾਰਮਿਕ ਗੱਲ ਨਹੀਂ, ਕੋਈ ਹਥਿਆਰਾਂ ਦੀ ਗੱਲ ਨਹੀਂ, ਕਿਸੇ ਚੀਜ਼ ਦੀ ਗੱਲ ਨਹੀਂ ਹੈਗੀ। ਇਹ ਕਹਿੰਦੇ ਵੀ ਨਹੀਂ, ਇਹਦੇ ਨਾਲ ਤਾਂ ਅੱਤਵਾਦ ਖੜਾ ਹੋ ਜਾਊਗਾ। ਜਿਹੜੇ ਬੜੇ ਨਾਮਵਰ ਬੰਦੇ ਨੇ, ਵਿਸ਼ਵ ਹਿੰਦੂ ਤਖਤ ਦੇ ਹੈੱਡ ਨੇਗੇ, ਪ੍ਰਧਾਨ ਨੇਗੇ, ਇਹ ਗੱਲਾਂ ਵੀ ਬੜੀਆਂ ਵਧੀਆ ਕਰਦੇ ਨੇਗੇ, ਇਹ ਹਿੰਦੂ ਸਿੱਖ ਏਕਤਾ ਨੂੰ ਲੈ ਕੇ ਚੱਲਣ ਦੀਆਂ ਗੱਲਾਂ ਕਰਦੇ ਨੇ। ਪਰ ਜਦੋਂ ਆਪਾਂ ਇੰਨੇ ਉਗਰ ਹੋ ਕੇ ਇੰਨੇ ਗੁੱਸੇ 'ਚ ਬੈਠੇ ਇੰਟਰਵਿਊ ਦੇ ਰਹੇ ਨੇ, ਮਤਲਬ ਉਹਨਾਂ ਦੇ ਚਿਹਰੇ ਤੋਂ ਲੱਗ ਰਿਹਾ ਵੀ ਬਹੁਤ ਗੁੱਸੇ ਦੇ ਵਿੱਚ ਨੇ, ਇੰਨੇ ਉਗਰ ਹੋ ਕੇ ਅਗਰ ਆਪਾਂ ਕੋਈ ਗੱਲ ਕਰਾਂਗੇ ਤਾਂ ਆਪਾਂ ਹਿੰਦੂ ਸਿੱਖ ਏਕਤਾ ਕਿੱਥੇ ਰੱਖ ਸਕਦੇ ਹਾਂ? ਫਿਰ ਇਹਨਾਂ ਨੇ ਦੋਹਰਾ ਮਾਪਦੰਡ ਕੀ ਕੀਤਾ? ਉਹਨਾਂ ਨੇ ਕਿਹਾ ਕਿ ਗੱਲ ਚੱਲੀ, ਉਹ ਸਰਬਜੋਤ ਮੱਕੜ ਕਹਿੰਦਾ ਵੀ ਜੀ ਉਹ ਇਹ ਵਿਰੈਸ਼ ਸ਼ਾਂਡਲੀਆ ਜੀ ਕਹਿੰਦੇ, ਇਹ ਕਹਿੰਦੇ ਵੀ ਉੱਥੇ ਤਾਂ ਜੀ ਉਹਦੀ ਫੈਨ ਫੋਲੋਇੰਗ ਬਹੁਤ ਆ, ਵੀ ਅਗਰ ਇਹ ਗੱਲ ਤੁਸੀਂ ਕਹਿੰਦੇ ਹੋ ਤਾਂ ਉਹਦੇ ਜਿਹੜੇ ਫੋਲੋਅਰ ਨੇ ਉਹਨਾਂ ਨੂੰ ਦੁੱਖ ਤਕਲੀਫ ਪਹੁੰਚਦੀ ਆ, ਇਹ ਗੱਲ ਕਹਿਣ ਦੇ ਨਾਲ। ਤੇ ਉਹ ਮੱਕੜ ਸਾਹਿਬ ਕਹਿੰਦੇ, ਮੱਕੜ ਕਹਿੰਦਾ ਵੀ ਫਿਰ ਤਾਂ ਫੋਲੋਅਰ ਤਾਂ ਫਿਰ ਸੌਦਾ ਸਾਧ ਦੇ ਵੀ ਬਹੁਤ ਨੇ, ਜਿਹੜਾ ਬਲਾਤਕਾਰੀ ਸਾਧ ਆ, ਸੌਦਾ ਸਾਧ ਦੇ ਵੀ ਬਹੁਤ ਨੇ, ਵੀ ਫਿਰ ਬਲਾਤਕਾਰੀ ਸਾਧ ਦੇ ਜਿਹੜੇ ਫੋਲੋਅਰ ਨੇ ਜੇ ਉਹਨੂੰ ਬਲਾਤਕਾਰੀ ਕਹਾਂਗੇ ਫਿਰ ਤਾਂ ਉਹਨਾਂ ਦੇ ਫੋਲੋਅਰ ਵੀ ਕਹਿਣਗੇ ਵੀ ਤੁਸੀਂ ਕਿਉਂ ਕਹਿੰਦੇ ਹੋ, ਸਾਡੀਆਂ ਤਾਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ। ਉਹ ਕਹਿੰਦਾ ਨਹੀਂ ਨਹੀਂ, ਸੌਦਾ ਸਾਧ ਦੇ ਕੰਮ ਦੇਖੋ ਤੁਸੀਂ, ਕਹਿੰਦਾ ਦੇਖੋ ਤੁਸੀਂ ਦੋਹਰੇ ਮਾਪਦੰਡ, ਕਹਿੰਦਾ ਤੁਸੀਂ ਸੌਦਾ ਸਾਧ ਦੇ ਕੰਮ ਦੇਖੋ ਕਿੰਨੇ ਵਧੀਆ ਕੰਮ ਕਰਦਾ ਰਿਹਾ। ਅੱਛਾ, ਇਹਦਾ ਮਤਲਬ ਇਹ ਆ ਵੀ ਕੋਈ ਬੰਦਾ ਵਧੀਆ ਕੰਮ ਕਰਦਾ, ਬਾਅਦ ਦੇ ਵਿੱਚ ਰੇਪ ਕਰ ਦੇਵੇ, ਫਿਰ ਉਹਨੂੰ ਜਸਟੀਫਾਈ ਕਰ ਦਿਓ। ਫਿਰ ਉਹਨਾਂ ਨੇ ਅਦਾਲਤ ਦੀ ਗੱਲ, ਜਿੱਥੇ ਮੈਂ ਦੋਹਰੇ ਮਾਪਦੰਡ ਦੀ ਗੱਲ ਕਰਦਾ, ਫਿਰ ਉਹਨਾਂ ਨੇ ਅਦਾਲਤ ਦੀ ਗੱਲ ਕੀਤੀ। ਉਹ ਕਹਿੰਦਾ ਵੀ ਹਾਲੇ ਇੱਕ ਅਦਾਲਤ 'ਚੋਂ ਫੈਸਲਾ ਹੋਇਆ, ਅਪੀਲ ਹਾਈ ਕੋਰਟ 'ਚ ਪੈਂਡਿੰਗ ਆ। ਇਹ ਕਹਿੰਦੇ ਜਿਹੜੇ ਪ੍ਰਧਾਨ ਸਾਹਿਬ ਨੇ, ਇਹ ਕਹਿੰਦੇ ਵੀ ਹਾਲੇ ਇੱਕ ਅਦਾਲਤ 'ਚੋਂ ਫੈਸਲਾ ਹੋਇਆ, ਦੂਜੀ ਅਦਾਲਤ 'ਚ ਅਪੀਲ ਹੈਗੀ ਜਿਹੜੀ ਪੈਂਡਿੰਗ ਆ, ਇਸ ਕਰਕੇ ਹਾਲੇ ਉਹਨੂੰ ਦੋਸ਼ੀ ਨਹੀਂ ਮੰਨਿਆ ਜਾ ਸਕਦਾ। ਜਦ ਕਿ ਜਦੋਂ ਸਜ਼ਾ ਹੋ ਜਾਏ ਤਾਂ ਬੰਦਾ ਦੋਸ਼ੀ ਮੰਨਿਆ ਜਾਂਦਾ ਗਾ ਉਹਨੂੰ, ਕਿਉਂਕਿ ਅਦਾਲਤ ਸਜ਼ਾ ਕਰ ਚੁੱਕਿਆ, ਉਸ ਤੋਂ ਬਾਅਦ ਅਪੀਲ ਹੈਗੀ ਉਹਦੀ ਸਜ਼ਾ ਦੀ, ਉਹ ਸਜ਼ਾ ਦੀ ਅਪੀਲ ਹੁੰਦੀ ਆ, ਕੇਸ ਉਦੋਂ ਪਹਿਲਾਂ ਚੱਲ ਚੁੱਕਿਆ ਹੁੰਦਾ ਗਾ, ਉਹ ਅਪੀਲ ਆ, ਉਸ ਤੋਂ ਬਾਅਦ ਜੋ ਵੀ ਹੁੰਦਾ ਉਹ ਦੇਖੀ ਜਾਂਦੀ ਆ।
ਉਹਨੇ ਸਵਾਲ ਕੀਤਾ ਫਿਰ ਮੱਕੜ ਨੇ, ਉਹ ਕਹਿੰਦਾ ਵੀ ਫਿਰ ਜਿਹੜੇ ਬੰਦੀ ਸਿੰਘ ਨੇ, ਬੰਦੀ ਸਿੰਘ ਕਹਿੰਦਾ ਬੰਦੀ ਸਿੰਘਾਂ ਦੀ ਸਜ਼ਾ ਸਹੀ ਆ, ਇੱਥੇ ਅਦਾਲਤ ਕੋਈ ਗਲਤ ਨਹੀਂ ਗੀ ਹੈਗੀ। ਦੇਖੋ ਮਤਲਬ ਵੀ ਇੱਕੋ ਹੀ ਬੰਦੇ ਦੇ ਦੋ ਵਿਚਾਰ ਨੇ। ਸੌਦਾ ਸਾਧ ਜਿਹੜਾ ਰੇਪਿਸਟ ਸਾਧ ਆ, ਜਿਹਨੇ ਰੇਪ ਕੀਤਾ, ਉਹਨੂੰ ਤਾਂ ਉਹ ਕਹਿ ਰਿਹਾ ਹੈਗਾ ਵੀ ਇਹ ਬਿਲਕੁਲ ਸਹੀ ਆ, ਵੀ ਇਹਦੀ ਸਜ਼ਾ ਗੀ ਜਿਹੜੀ ਅਦਾਲਤ ਨੇ ਗਲਤ ਕੀਤੀ ਹੋਈ ਹੈਗੀ, ਉਹਨੂੰ ਗਲਤ ਠਹਿਰਾ ਰਿਹਾ ਹੈਗਾ। ਤੇ ਨਾਲ ਜਿਹੜੇ ਬੰਦੀ ਸਿੰਘਾਂ ਵਾਲੀ ਗੱਲ ਆ ਵੀ ਬੰਦੀ ਸਿੰਘਾਂ ਦੀ ਸਜ਼ਾ ਗੀ ਜਿਹੜੀ ਉਹ ਸਹੀ ਹੈ। ਦੂਸਰੀ ਗੱਲ KPS Gill ਜਿਹੜਾ ਤੇ ਮੈਂ ਹੁਣੀ ਤੁਹਾਨੂੰ ਗੱਲ ਸੁਣਾ ਕੇ ਹਟਿਆ, KPS Gill ਨੂੰ ਕਿਸ ਤਰੀਕੇ ਨਾਲ ਉਹ ਜਸਟੀਫਾਈ ਕਰ ਰਿਹਾ। ਉਹ ਕਹਿੰਦਾ ਵੀ KPS Gill ਜਿਹੜੇ ਤੇ ਬੰਦੇ ਦੇ ਕਿੱਡੇ ਕਿੱਡੇ ਉਹਦੇ ਤੇ ਅਫਸਰਾਂ ਨੇ ਵੀ, ਜਿਹੜੀ ਅਫਸਰ ਸੀਗੀ ਉਹਨੇ ਵੀ ਉਹਦੇ ਤੇ ਦੋਸ਼ ਲਾਇਆ ਸੀ ਵੀ ਮੈਨੂੰ ਇਹਨੇ ਛੇੜਛਾੜ ਕੀਤੀ, ਉਹਨੂੰ ਵੀ ਉਹ ਬੰਦਾ ਜਸਟੀਫਾਈ ਕਰੀ ਜਾਂਦਾ। ਫਿਰ ਗੱਲ ਆਉਂਦੀ ਆ ਗਈ, ਉਹ ਗੱਲ ਚੱਲਦੀ ਆ ਗਈ, ਫਿਰ ਉਹ ਗੱਲ ਚੱਲਦਾ ਚੱਲਦਾ ਆਪਦੇ ਵੀ ਤੁਸੀਂ ਜੀ ਗੱਲ ਨਹੀਂ ਕਰਦੇ, ਸਾਡਾ 35,000 ਹਿੰਦੂ ਸ਼ਹੀਦ ਹੋ ਗਿਆ। ਇਹ 35,000 ਵਾਲੀ ਗੱਲ ਆ ਗਈ ਜਿਹੜੀ ਇਹ ਸ਼ਿਵ ਸੈਨਾ ਨੇ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਂਦੀ ਆ। ਇਹਦਾ ਕੋਈ ਅੰਕੜਾ ਨਹੀਂ ਗਾ ਹੈਗਾ ਕਿਤੇ, ਕਿਤੇ ਨਹੀਂ ਗਾ ਹੈਗਾ। ਮੇਰੇ ਹਿਸਾਬ ਨਾਲ ਵੀ ਜੇ ਅੰਕੜੇ ਕੱਢਣ ਲੱਗ ਜਾਣ 350 ਬੰਦੇ ਦਾ ਵੀ ਅੰਕੜਾ ਨਹੀਂ ਨਿਕਲ ਸਕਦਾ, 35,000 ਦਾ ਤਾਂ ਛੱਡੋ ਤੁਸੀਂ, 3500 ਦਾ ਵੀ ਨਹੀਂ ਨਿਕਲ ਸਕਦਾ। ਮੈਂ ਕਹਿੰਦਾ 350 ਬੰਦੇ ਦਾ ਵੀ ਅੰਕੜਾ ਨਹੀਂ ਨਿਕਲ ਸਕਦਾ ਜਿੰਨੇ ਵੀ ਹਿੰਦੂ। ਜਦ ਕਿ ਸਿੱਖ ਜਦੋਂ ਇਹ ਗੱਲ ਕਰਦੇ ਨੇਗੇ, ਸਿੱਖ ਕਦੇ ਵੀ ਗੱਲ ਕਰਨ ਉਹ ਕਹਿਣਗੇ ਵੀ ਅਗਰ ਕੋਈ ਬੰਦਾ ਕਿਸੇ ਵੀ ਜ਼ੁਲਮ ਦੀ ਭੇਟ ਚੜ੍ਹਿਆ, ਚਾਹੇ ਉਹ ਹਿੰਦੂ ਹੋਵੇ ਚਾਹੇ ਉਹ ਸਿੱਖ ਹੋਵੇ, ਉਹ ਇੱਕੋ ਹੀ ਗੱਲਬਾਤ ਆ, ਜਿਹਦੇ ਕਿਸੇ ਦਾ ਬੰਦਾ ਚਲਿਆ ਜਾਂਦਾ ਉਹਦੇ ਪਰਿਵਾਰ ਨੂੰ ਕੀ ਦੁੱਖ ਹੈ, ਕੀ ਤਕਲੀਫ ਆ, ਉਹ ਮਰਨ ਵਾਲੇ ਦੇ ਪਰਿਵਾਰ ਨੂੰ ਹੀ ਪਤਾ ਕੀ ਤਕਲੀਫ ਹੁੰਦੀ ਆ ਜਿਹਨੇ ਮੌਤ ਦੇਖੀ ਆ। ਹੁਣ ਉਹ ਜਦੋਂ 35,000 ਦੀ ਗੱਲ ਚੱਲਦੀ ਆ, ਉਹਨਾਂ ਦੀ ਆਪਸ ਵਿੱਚ ਹੀ ਥੋੜ੍ਹੀ ਜਿਹੀ ਟਸਰ ਪੈਂਦੀ ਆ ਮੱਕੜ ਸਾਹਿਬ ਦੀ ਤੇ ਸ਼ਾਂਡਲੀਆ ਸਾਹਿਬ ਦੀ। ਉਹ ਕਹਿੰਦਾ ਵੀ ਫਿਰ ਮੱਕੜ ਸਾਹਿਬ ਕਹਿੰਦੇ ਵੀ ਸਿੱਖਾਂ ਦੇ ਤਾਂ ਅੰਕੜੇ ਹੈਗੇ ਨੇ ਵੀ 25,000 ਸਿੱਖ ਸ਼ਹੀਦ ਹੋ ਗਿਆ, ਜਿਹੜੇ ਜਸਵੰਤ ਸਿੰਘ ਖਾਲੜਾ ਨੇ ਅੰਕੜੇ ਕੱਢੇ ਨੇ। ਅੱਛਾ ਮੈਂ ਤੁਹਾਨੂੰ ਦੱਸ ਦਿਆਂ, ਇਸ ਤੋਂ ਬਾਅਦ ਦੇ ਵਿੱਚ ਹੁਣ ਇੱਕ ਬੈਂਸ ਬ੍ਰਦਰਜ਼ ਨੇਗੇ ਜਿਹੜੇ, ਉਹਨਾਂ ਨੇ ਵੀ ਬੈਂਸ ਵਕੀਲ ਸਾਹਿਬ ਨੇਗੇ ਜਿਹੜੇ, ਉਹਨਾਂ ਨੇ ਵੀ, ਮੈਂ ਹੋ ਸਕਦਾ ਨਾਂ ਕੋਈ ਗਲਤ ਲੈਂਦਾ ਹੋਵਾਂ ਵਕੀਲ ਸਾਹਿਬ ਦਾ, ਤੇ ਉਹਨਾਂ ਦੀ ਇੱਕ ਟੀਮ ਹੈ ਬਣੀ ਹੋਈ, 3 ਮੈਂਬਰੀ ਟੀਮ ਆ, ਉਹਨਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਅੰਕੜੇ ਇਕੱਠੇ ਕੀਤੇ ਨੇ, ਜਿਹੜੇ ਸ਼ਹੀਦ ਹੋਏ ਜਿਹੜੇ ਬੰਦਿਆਂ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਉਸ ਵਕਤ, ਝੂਠੇ ਪੁਲਿਸ ਮੁਕਾਬਲੇ ਬਣਾ ਕੇ ਜਿਨ੍ਹਾਂ ਨੂੰ ਮਾਰਿਆ ਗਿਆ, ਉਹਨਾਂ ਦੇ ਉਹਨਾਂ ਨੇ ਨਾਂ ਲਏ ਨੇ, ਬਕਾਇਦਾ ਤੌਰ 'ਤੇ ਬੰਦੇ ਕੱਢੇ ਨੇਗੇ ਉਹਨਾਂ ਨੇ। ਉਹਨਾਂ ਨੇ ਕਰੀਬ 2000 ਪਿੰਡ ਦਾ ਉਹਨਾਂ ਨੇ ਕੀਤਾ ਗਾ, ਅਤੇ 2000 ਪਿੰਡ ਦੇ ਵਿੱਚ ਉਹਨਾਂ ਨੇ 8000 8200 ਦੇ ਕਰੀਬ, 2000 ਪਿੰਡ ਦੇ ਵਿੱਚੋਂ 8200 ਦੇ ਕਰੀਬ ਉਹਨਾਂ ਨੇ ਉਹ ਬੰਦੇ ਕੱਢ ਲਿਆਂਦੇ ਜਿਹੜੇ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਹੋਏ ਨੇ। ਅੰਕੜੇ ਨੇ, ਔਨ ਰਿਕਾਰਡ ਗੱਲ ਹੈ। 25,000 ਜਿਹੜੀ ਲਵਾਰਸ ਲਾਸ਼ ਸੀ ਜਿਹੜੀ ਜਸਵੰਤ ਸਿੰਘ ਖਾਲੜਾ ਜੀ ਨੇ ਕੱਢੀ ਸੀ, ਉਹ ਔਨ ਰਿਕਾਰਡ ਆ, ਬਕਾਇਦਾ ਤੌਰ 'ਤੇ ਜਸਵੰਤ ਸਿੰਘ ਖਾਲੜਾ ਦੀ ਵੈਬਸਾਈਟ 'ਤੇ ਪਈ ਆ, ਉਹਨਾਂ ਦੇ ਵਿਕੀਪੀਡੀਆ ਦੇ ਵਿੱਚ ਵੀ ਪਈ ਆ, ਜਸਵੰਤ ਸਿੰਘ ਖਾਲੜਾ ਦੀ ਵੈਬਸਾਈਟ 'ਤੇ ਪਈ ਆ। ਉਹ ਮਤਲਬ ਵੀ ਉਹ ਜਿਹੜੇ ਇਹ ਨੇਗੇ ਸ਼ਾਂਡਲੀਆ ਸਾਹਿਬ, ਉਹ ਕਹਿੰਦੇ ਉਹ ਜਸਵੰਤ ਸਿੰਘ ਖਾਲੜਾ ਕੌਣ ਹੈ ਕੋਈ। ਅੱਛਾ ਮਤਲਬ ਵੀ ਹਰੇਕ ਗੱਲ ਨੂੰ ਸੌਦਾ ਸਾਧ ਠੀਕ ਹੈ, ਉਹਦੀ ਸਜ਼ਾ ਗਲਤ ਹੋਊਗੀ, ਜਸਵੰਤ ਸਿੰਘ ਖਾਲੜਾ ਤੱਕ ਗਲਤ ਨੇ, ਜਿਹਦਾ UNO ਦੇ ਵਿੱਚ ਭਾਸ਼ਣ ਪਿਆ ਗਾ ਬਕਾਇਦਾ ਤੌਰ 'ਤੇ। ਉਦੋਂ ਪਹਿਲਾਂ ਉਹ ਕੈਨੇਡਾ ਗਏ ਸੀ, ਕੈਨੇਡਾ ਦੇ ਉਹਨਾਂ ਦੇ ਭਾਸ਼ਣ ਪਏ ਨੇ, ਸਾਰਾ ਕੁਝ ਪਿਆ ਗਾ।
ਮੈਂ ਕਹਿੰਦਾ ਵੀ ਆਪਾਂ ਨਾ ਗੱਲ ਨੂੰ ਵਧਾਉਣ ਦੀ ਖਾਤਰ ਇਹ ਗੱਲ ਕਹੀ ਜਾਂਦੀ ਆ 35,000 ਹਿੰਦੂ ਸ਼ਹੀਦ ਹੋ ਗਿਆ, 35,000 ਹਿੰਦੂ ਉਦੋਂ ਮਾਰਿਆ ਗਿਆ ਜੀ, 35,000 ਹਿੰਦੂ ਮਾਰਿਆ ਗਿਆ। ਕੋਈ ਅੰਕੜਾ ਤਾਂ ਦਿਓ ਕਿੱਥੇ ਹੈ? ਐਵੇਂ ਝੂਠਾ 35,000 ਹਰੇਕ ਦੀ ਜ਼ਬਾਨ ਤੇ ਚੜ੍ਹ ਗਿਆ, 35,000 35,000। ਸਿੱਖਾਂ ਦੇ ਤਾਂ ਅੰਕੜੇ ਪਏ ਨੇ, ਇਕੱਲਾ ਇਕੱਲਾ ਅੰਕੜਾ ਪਿਆ। ਜਾਂ ਫਿਰ ਤੁਸੀਂ ਇੰਨੇ ਕਮਜ਼ੋਰ ਹੋ ਵੀ ਤੁਸੀਂ ਨਹੀਂ ਲੱਭ ਸਕੇ, ਤੁਹਾਡੇ ਜਿੰਨੇ ਬੰਦੇ ਮਰੇ ਗਏ ਉਹ ਮਾਰੇ ਗਏ ਉਸ ਵਕਤ 84 ਦੇ ਦੌਰ ਦੇ ਵਿੱਚ, ਉਸ ਵਕਤ ਦੇ ਜਿਹੜੇ ਹਿੰਦੂ ਵੀਰ ਮਰੇ ਨੇਗੇ ਉਹਨਾਂ ਦੇ ਤੁਸੀਂ ਅੰਕੜੇ ਨਹੀਂ ਕੱਢ ਸਕੇ, ਫਿਰ ਇਹ ਕਮਜ਼ੋਰੀ ਆ ਗਈ ਬਹੁਤ ਬੜੀ। ਹੁਣ ਆਹ ਦੇਖੋ 8200 ਤਾਂ ਹੁਣ ਬੈਂਸ ਬ੍ਰਦਰ ਨੇ, ਬੈਂਸ ਐਸੋਸੀਏਟਸ ਨੇ ਕੱਢਿਆ ਗਾ, ਤੇ 25,000 ਦਾ ਅੰਕੜਾ ਜਸਵੰਤ ਸਿੰਘ ਖਾਲੜਾ ਜੀ ਦਾ ਪਿਆ, ਜਦ ਕਿ ਉਹਨਾਂ ਨੂੰ ਵੀ ਬਾਅਦ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਬਕਾਇਦਾ ਤੌਰ ਤੇ ਅੰਕੜੇ ਪਏ ਨੇ। ਇੱਥੇ ਆ ਕੇ ਉਹ ਮੁੱਕਰ ਜਾਂਦੇ ਨੇਗੇ, ਕਹਿੰਦੇ ਨਹੀਂ ਨਹੀਂ ਉਹ ਤਾਂ ਸਾਰੇ ਅੱਤਵਾਦੀ ਹੋਣ। ਕਦੇ 25,000 ਵੀ ਅੱਤਵਾਦੀ ਹੁੰਦਾਗਾ? ਦੱਸੋ, ਅੱਤਵਾਦੀ ਤਾਂ 1000 ਨਹੀਂ ਸੰਭਾਲਿਆ ਜਾਂਦਾ। ਸਾਰੇ ਕਿੰਨੇ ਸੀਗੇ ਬੰਦੇ ਟੋਟਲ? 500-400 ਬੰਦਾ ਨੀਗਾ ਹੋਣਾ ਜਿਹੜਾ ਐਜੀਟੇਸ਼ਨ ਕਰ ਰਿਹਾ ਸੀਗਾ ਉਸ ਵਕਤ, ਜਿਹੜਾ ਲੜਾਈ ਲੜ ਰਿਹਾ ਸੀਗਾ। ਤੇ ਮਤਲਬ ਵੀ ਉਹਨੂੰ 25,000 ਨੂੰ ਕਹੀਏ, ਵਿੱਚ 16-16 ਸਾਲ ਦੇ, 14-14 ਸਾਲ ਦੇ ਮੁੰਡੇ ਚੱਕ ਕੇ ਮਾਰੇ ਹੋਏ, ਜਿਨ੍ਹਾਂ ਦੇ ਪੁਲਿਸ ਮੁਕਾਬਲੇ ਬਣਾ ਕੇ ਲਵਾਰਸ ਲਾਸ਼ਾਂ ਦੇ ਵਿੱਚ ਜਿਨ੍ਹਾਂ ਦੇ ਸੰਸਕਾਰ ਕੀਤੇ ਹੋਏ ਜਸਵੰਤ ਸਿੰਘ ਖਾਲੜਾ ਜੀ ਨੇ ਕੱਢੇ, ਉਹਨਾਂ ਨੂੰ ਹੀ ਜਸਟੀਫਾਈ ਕਰੀ ਜਾਂਦਾ ਗਾ ਉਹ ਵੀ ਉਹ ਤਾਂ ਜੀ ਹੋ ਅੱਤਵਾਦੀ ਹੋਣਗੇ। ਕਹਿੰਦਾ ਉਹਨਾਂ ਦਾ ਕਹਿੰਦਾ ਇਹ ਕਿੱਥੇ ਲਿਖਿਆ ਹੋਇਆ ਵੀ ਉਹਨਾਂ ਨੇ ਕੋਈ ਮਤਲਬ ਵੀ ਗਲਤ ਕੰਮ ਨਹੀਂ ਸੀ ਕੀਤਾ। ਉਹ ਮਤਲਬ ਵੀ ਹਰੇਕ ਗੱਲ ਤੇ ਦੂਹਰਾ ਮਾਪਦੰਡ। ਅਗਰ ਤਾਂ ਸਿੱਖ ਦੀ ਗੱਲ ਚੱਲਦੀ ਆ ਤਾਂ ਉੱਥੇ ਪੁਲਿਸ ਵੀ ਸਹੀ ਆ, ਅਦਾਲਤ ਵੀ ਸਹੀ ਆ। ਜਿੱਥੇ ਸੌਦਾ ਸਾਧ ਆ ਗਿਆ ਜਾਂ KPS Gill ਆ ਗਿਆ ਜਾਂ ਬੇਅੰਤ ਸਿੰਘ ਆ ਗਿਆ, ਉੱਥੇ ਅਦਾਲਤ ਵੀ ਗਲਤ ਹੈ, ਪੁਲਿਸ ਵੀ ਸਹੀ ਹੈ, ਪੁਲਿਸ ਵੀ ਗਲਤ ਆ ਉੱਥੇ। ਜਿੱਥੇ ਮਤਲਬ ਵੀ ਦੋਹਰੇ ਦੋਹਰੇ ਦਾ ਮੈਂ ਕਹਿੰਦਾ ਵੀ ਬਿਲਕੁਲ ਤੁਹਾਡੀ ਗੱਲ ਠੀਕ ਹੈ, ਤੁਸੀਂ ਹਿੰਦੂ ਸਿੱਖ ਏਕਤਾ ਦੀ ਗੱਲ ਕਰਦੇ ਹੋ, ਫਿਰ ਤੁਸੀਂ ਦੋਨੇ ਤਰਫ ਬਰਾਬਰ ਗੱਲ ਕਰੋ। ਇਹ ਨਹੀਂ ਹੈ ਵੀ ਤੁਸੀਂ ਇੱਕ ਤਰਫ ਨੂੰ, ਇੱਕ ਸਾਈਡ ਨੂੰ ਤੁਸੀਂ ਹੋਰ ਪਾਸੇ ਨੂੰ ਦੱਬੀ ਜਾਓ, ਦੂਜੀ ਸਾਈਡ ਨੂੰ ਹੋਰ ਪਾਸੇ। ਅਗਰ ਆਪਾਂ ਇੰਨੇ ਉਗਰ ਹੋ ਕੇ ਇੱਕ ਗੱਲ ਦੇ ਖਿਲਾਫ ਆਪਾਂ ਇੰਨੇ ਉਗਰ ਹੋ ਕੇ ਬੋਲਾਂਗੇ ਤਾਂ ਇਹ ਗੱਲ ਆ ਗਈ ਜਿਹੜੀ ਕਿਵੇਂ ਸਿਰੇ ਲੱਗੂਗੀ, ਫਿਰ ਕਿਵੇਂ ਹਿੰਦੂ ਸਿੱਖ ਏਕਤਾ ਹੋ ਜੂਗੀ? ਹਿੰਦੂ ਸਿੱਖ ਏਕਤਾ ਦੀ ਕੋਈ ਗੱਲ ਨਹੀਂ ਹੈਗੀ। ਇਹ ਉਹ ਜਸਵੀਰ ਜੱਸੀ ਦੀ ਇੰਟਰਵਿਊ ਤੇ ਇਹ ਗੁੱਸੇ ਕਿਉਂ ਹੋਏ ਨੇ, ਇਹ ਵੀ ਸੁਣ ਲਓ ਗੱਲ। ਜਿਹੜੀ ਜਸਵੀਰ ਜੱਸੀ ਦੀ ਇੰਟਰਵਿਊ ਆ, ਉਹਦੇ ਵਿੱਚ ਸਾਰੀ ਹੀ ਗੱਲ ਸਿੱਖੀ ਨੂੰ ਲੈ ਕੇ ਕੀਤੀ ਗਈ ਆ। ਸਿੱਖੀ ਨੂੰ ਲੈ ਕੇ, ਸਿੱਖੀ ਦੇ ਜਿਹੜੇ ਮਤਲਬ ਵੀ ਉਹਦੇ ਵਿੱਚ ਉਹ ਨੇਗੇ ਬਕਾਇਦਾ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸ਼ਬਦ ਲੈ ਕੇ, ਸਾਰਾ ਕੁਝ ਉੱਥੋਂ ਸ਼ਬਦ ਲੈ ਕੇ ਉਹਨਾਂ ਨੇ ਜਸਵੀਰ ਜੱਸੀ ਬੋਲਦਾ ਰਿਹਾ। ਧਾਰਮਿਕ ਬੰਦਾ ਗਾ ਉਹ, ਠੀਕ ਆ, ਗਾਉਂਦਾ ਜ਼ਰੂਰ ਆ, ਪਰ ਉਹ ਧਰਮ ਨੂੰ ਵੀ ਨਾਲ ਲੈ ਕੇ ਚੱਲਦਾ ਗਾ। ਉਹ ਕਹਿੰਦਾ ਵੀ ਮੈਂ ਧਰਮ ਨਾਲ ਜੁੜਿਆ ਹੋਇਆ ਬਚਪਨ ਤੋਂ ਲੈ ਕੇ। ਈਵਨ ਉਹਨੇ ਇਹ ਵੀ ਕਿਹਾ ਵੀ ਮੇਰੀ ਮਾਂ ਨੇ ਮੈਨੂੰ ਸਹਿਜ ਪਾਠ ਪ੍ਰਕਾਸ਼ ਕਰਕੇ ਦਿੱਤਾ ਸੀਗਾ ਕਰਨ ਨੂੰ ਬਚਪਨ ਦੇ ਵਿੱਚ, ਤੇ ਉਹ ਜੁੜਿਆ ਹੋਇਆ ਹੈਗਾ ਤਾਂ ਉਹ ਗੱਲ ਕਰਦਾ। ਉਹਨੇ ਕੋਈ ਗੱਲ ਨਹੀਂ, ਉਹਨੇ ਮਤਲਬ ਵੀ ਕੋਈ ਹਿੰਦੂਆਂ ਖਿਲਾਫ, ਕੋਈ ਮੁਸਲਮਾਨਾਂ ਖਿਲਾਫ, ਕਿਸੇ ਦੇ ਖਿਲਾਫ ਨਹੀਂ ਗੱਲ ਕੀਤੀ, ਕੋਈ ਸਿੱਖਾਂ ਦੇ ਉਹਨੇ ਬਹੁਤ ਜ਼ਿਆਦਾ ਹੱਕ 'ਚ ਨਹੀਂ ਗੱਲ ਕੀਤੀ। ਪਰ ਉਹ ਇਹ ਜ਼ਰੂਰ ਗੱਲ ਕਰਦਾ ਰਿਹਾ ਵੀ ਡੇਰਿਆਂ 'ਤੇ ਜਿਹੜੇ ਬੰਦੇ ਗੁਰੂ ਘਰ ਛੱਡ ਕੇ ਜਿਹੜੇ ਬੰਦੇ ਸਾਹਿਬਜ਼ਾਦਿਆਂ ਦੀ ਧਰਤੀ ਨੂੰ ਛੱਡ ਕੇ ਡੇਰਿਆਂ ਤੇ ਜਾਂਦੇ ਨੇ, ਉਹਨਾਂ ਦਾ ਕੀ ਮੁਕਾਬਲਾ? ਇਹ ਗੱਲ ਤੇ ਉਹਨੇ ਜ਼ਰੂਰ। ਅੱਛਾ, ਇਸ ਗੱਲ ਦੀ ਇਹ ਪਤਾ ਨਹੀਂ ਤਾਂ ਤਕਲੀਫ ਹੋਈ ਕੀ ਹੋਈ, ਮੈਨੂੰ ਸਮਝ ਨਹੀਂ ਆਈ ਵੀ ਇੰਨਾ ਗੁੱਸੇ 'ਚ ਕਾਹਤੋਂ ਆਏ। ਫਿਰ ਉਹ ਕਹਿੰਦੇ ਵੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਤਸਵੀਰ ਤੁਸੀਂ ਗੁਰਦੁਆਰੇ 'ਚ ਲਾਈ ਹੋਈ ਆ। ਜਿਸ ਜਰਨੈਲ ਸਿੰਘ ਭਿੰਡਰਾਂ ਵਾਲਾ ਤਾਂ ਹੁਣ ਉਹ ਤਾਂ ਸਿੱਖਾਂ ਦੀ ਖਾਤਰ ਸ਼ਹੀਦ ਹੈ, ਹੁਣ ਤਾਂ ਨੱਥੂ ਲਾਲ ਗੋਡਸੇ ਦੀਆਂ ਤਸਵੀਰਾਂ ਲੱਗੀ ਜਾਂਦੀਆਂ ਨੇਗੀਆਂ। ਨੱਥੂ ਲਾਲ ਗੋਡਸੇ ਨੇ ਜਿਹਨੇ ਮਹਾਤਮਾ ਗਾਂਧੀ ਮਾਰਿਆ ਸੀ, ਉਹਦੀਆਂ ਤਸਵੀਰਾਂ ਲੱਗੀ ਜਾਂਦੀਆਂ ਨੇਗੀਆਂ। ਹੁਣ ਤਾਂ ਇਹਦੇ 'ਚ ਤਸਵੀਰ ਤਾਂ ਨਾਲੇ ਭਾਈ ਜਿਹੜੇ ਗੁਰਦੁਆਰੇ ਨੇ ਉੱਥੇ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ 20ਵੀਂ ਸਦੀ ਦੇ ਸ਼ਹੀਦ ਨੇ, ਉਹਨਾਂ ਦੀ ਤਾਂ ਫੋਟੋ ਲੱਗੂਗੀ ਹੀ ਲੱਗੂਗੀ। ਸ਼ਾਂਡਲੀਆ ਸਾਹਿਬ, ਉਹਨਾਂ ਦੀ ਫੋਟੋ ਥੋੜ੍ਹਾ ਹੁਣ ਸਿੱਖ ਹਟ ਜਾਣਗੇ। ਫਿਰ ਇੱਕ ਉਹਨਾਂ ਨੇ ਬਹੁਤ ਵਿਵਾਦਿਤ ਗੱਲ ਕਹੀ, ਉਹ ਕਹਿੰਦੇ ਵੀ 1984 ਨੂੰ ਤੁਸੀਂ ਭੁੱਲ ਜਾਓ। ਸਿੱਧਾ ਹੀ ਕਹਿੰਦੇ ਵੀ ਤੁਸੀਂ ਭੁੱਲ ਜਾਓ, ਉਹਨੂੰ ਗੱਲ ਨੂੰ ਯਾਦ ਨਾ ਕਰੋ। 1984 ਭੁੱਲ ਜਾਈਏ? ਅਸੀਂ ਤਾਂ ਹਾਲੇ ਪਹਿਲਾ ਘੱਲੂਘਾਰਾ ਨਹੀਂ ਭੁੱਲੇ, ਸਾਡੇ ਤਾਂ ਉਹ ਵੀ ਯਾਦ ਹੈ। 1984 ਅਸੀਂ ਕਿਵੇਂ ਭੁੱਲ ਜਾਂਗੇ? ਅਸੀਂ ਤਾਂ ਉਹਨੂੰ ਕੁਰੇਦ ਕੁਰੇਦ ਕੇ ਯਾਦ ਕਰਦੇ ਆਂਗੇ ਰੋਜ਼ ਵੀ ਸਾਡੇ ਦਿਲ ਚੋਂ ਨਿਕਲ ਨਾ ਜਾਵੇ ਕਿਤੇ 84। 84 ਨੂੰ ਕਿਵੇਂ ਭੁੱਲ ਜਾਂਗੇ? 84 ਦਾ ਤਾਂ ਹਾਲੇ ਸਾਰਾ ਹਿਸਾਬ ਕਿਤਾਬ ਕਰਨਾ ਬਾਕੀ ਪਿਆ ਗਾ। 84 ਦਾ ਹੋਇਆ ਕੀ ਆ? ਕਿਹੜੇ 84 ਦੇ ਵਿੱਚ ਦਿੱਲੀ ਦੇ ਵਿੱਚ ਜਿੰਨੇ ਦੰਗੇ ਹੋਏ, ਕਿਹਨੂੰ ਇਨਸਾਫ ਮਿਲਿਆਗਾ? ਕੀ ਗੁਰਦੁਆਰਾ ਸਾਹਿਬ ਜਿਹੜਾ ਦਰਬਾਰ ਸਾਹਿਬ ਨੂੰ ਤਹਿਸ ਨਹਿਸ ਕੀਤਾ ਗਿਆ, ਉਹਦਾ ਕਿੱਥੇ ਇਨਸਾਫ ਮਿਲਿਆਗਾ? ਕਿਹਨੂੰ ਸਜ਼ਾ ਹੋਈ ਆ? ਕਿਸੇ ਨੂੰ ਵੀ ਨਹੀਂ ਹੋਈ। ਉਹਦਾ ਤਾਂ ਹਾਲੇ ਸਾਰਾ ਪੈਂਡਿੰਗ ਪਿਆਗਾ। 84 ਕਿਵੇਂ ਭੁੱਲ ਜਾਈਏ ਸ਼ਾਂਡਲੀਆ ਸਾਹਿਬ? 84 ਨਹੀਂ ਅਸੀਂ ਭੁੱਲ ਸਕਦੇ। ਤੇ ਉਸ ਤੋਂ ਬਾਅਦ ਮਤਲਬ ਇੱਕ ਤੁਸੀਂ ਸਾਰੀ ਇੰਟਰਵਿਊ SMTV ਤੇ ਪਈ ਹੈਗੀ ਮੱਕੜ ਦੀ, ਤੁਸੀਂ ਸਾਰੀ ਸੁਣ ਲਿਓ, ਕਿਤੇ ਵੀ ਕੋਈ ਗੱਲ ਨਹੀਂ ਨਿਕਲਦੀ ਵੀ ਉਹ ਕਿਸੇ ਮੰਦਰ ਦੇ ਖਿਲਾਫ, ਕਿਸੇ ਮਤਲਬ ਵੀ ਹਿੰਦੂ ਧਰਮ ਦੇ ਖਿਲਾਫ ਜਾਂ ਸਨਾਤਨ ਧਰਮ ਦੇ ਖਿਲਾਫ ਜੱਸੀ ਬੋਲਿਆ ਹੋਵੇ। ਉਹ ਇਹਨਾਂ ਦੀ ਇੰਟਰਵਿਊ ਸੁਣ ਲਓ, ਇੰਨਾ ਗੁੱਸੇ 'ਚ, ਇੰਨਾ ਗੁੱਸੇ 'ਚ ਬੋਲ ਰਹੇ ਨੇ, ਲੱਗ ਰਿਹਾ ਉਗਰ ਹੋ ਹੋ ਕੇ ਭੱਜ ਭੱਜ ਕੇ, ਵਿੱਚ ਹੀ ਕਿਤੇ ਅੰਮ੍ਰਿਤਪਾਲ ਦੀ ਗੱਲ ਵਾੜਤੀ, ਕਿਤੇ ਬੰਦੀ ਸਿੰਘਾਂ ਦੀ ਗੱਲ ਵਾੜਤੀ। ਇੰਟਰਵਿਊ ਹੋ ਰਹੀ ਹੈਗੀ ਜਿਹੜੀ, ਉਹ ਹੋ ਰਹੀ ਹੈ ਜੱਸੀ ਵਾਲੇ ਬਿਆਨ ਤੇ। ਇਹਨਾਂ ਦੀਆਂ ਜਿੰਨੀਆਂ ਸ਼ਾਂਡਲੀਆ ਸਾਹਿਬ ਦੀਆਂ ਇੰਟਰਵਿਊ ਚੱਲਦੀਆਂ ਹੁੰਦੀਆਂ ਨੇ, ਇਹਨਾਂ ਦਾ ਹਰੇਕ ਇੰਟਰਵਿਊ ਦੇ ਵਿੱਚ ਇਹੀ ਹੁੰਦਾ ਗਾ, ਬਸ ਇਹੀ ਜਿੰਨੀਆਂ ਇਹ ਗੱਲਾਂ ਇੰਟਰਵਿਊ 'ਚ ਕਹਿ ਕੇ ਗਏ ਨੇ, ਇਹ ਹਰੇਕ ਇੰਟਰਵਿਊ 'ਚ ਇਹੀ ਗੱਲ ਕਹਿੰਦੇ ਹੁੰਦੇ ਨੇ। ਸ਼ਾਂਡਲੀਆ ਸਾਹਿਬ, ਤੁਸੀਂ ਬਹੁਤ ਵੱਡੇ ਬੰਦੇ ਹੋ, ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਤੁਸੀਂ ਤਾਂ ਨਰਮ ਰਹਿ ਕੇ, ਤੁਸੀਂ ਜਿੰਨਾ ਗੁੱਸੇ 'ਚ ਹੁੰਦੇ ਹੋ, ਅਗਰ ਤੁਸੀਂ ਇਹਨੂੰ ਨਰਮ ਰਹਿ ਕੇ ਤੁਸੀਂ ਇਹ ਗੱਲ ਨੂੰ ਚਲਾਉਂਦੇ ਹੋ ਤਾਂ ਤੁਹਾਡੀ ਗੱਲ ਸੁਣਨ ਵਾਲੇ ਬੰਦੇ ਬਹੁਤ ਨੇ, ਤੁਸੀਂ ਗੱਲ ਨੂੰ ਨੇੜੇ ਲਾ ਸਕਦੇ ਹੋ। ਪਰ ਤੁਸੀਂ ਜਦੋਂ ਇੰਨਾ ਉਗਰ ਹੋ ਕੇ ਤੁਸੀਂ ਗੱਲਾਂ ਕਰਦੇ ਹੋ ਤਾਂ ਇਹ ਗੱਲ ਹੈਗੀ ਜਿਹੜੀ ਦੂਰ ਹੀ ਹੁੰਦਾ, ਫਿਰ ਇਹਦੇ ਨਾਲ ਕੋਈ ਨੇੜੇ ਨਹੀਂ ਲੱਗਦਾ। ਇਹ ਪ੍ਰੋਬਲਮ ਆਉਂਦੀ ਹੈਗੀ ਇਹਨਾਂ ਗੱਲਾਂ ਦੀ। ਚਲੋ, ਅੱਜ ਤੱਕ ਇੰਨੀ ਇਹ ਵੀਡੀਓ ਕਰਨੀ ਸੀਗੀ, ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਨਾਲ ਕਮੈਂਟਸ ਦੇ ਵਿੱਚ ਦੱਸਿਓ ਵੀ ਇਹ ਸ਼ਾਂਡਲੀਆ ਸਾਹਿਬ ਦੀਆਂ ਗੱਲਾਂ ਸਹੀ ਨੇਗੀਆਂ ਜਾਂ ਜਸਵੀਰ ਜੱਸੀ ਦੀਆਂ ਗੱਲਾਂ ਸਹੀ ਨੇ। ਜਸਵੀਰ ਜੱਸੀ ਨੇ ਜਮਾਂ ਹੀ ਧਾਰਮਿਕ ਗੱਲ ਕੀਤੀ ਹੈਗੀ ਤੇ ਇਹਨਾਂ ਨੇ ਸਾਰੀ ਗੱਲ ਦੋਹਰੇ ਮਾਪਦੰਡ ਦੀ ਕੀਤੀ ਆ। ਜਦੋਂ ਸਿੱਖੀ ਦੀ ਗੱਲ ਆਉਂਦੀ ਹੈਗੀ ਉਦੋਂ ਸਾਰਾ ਕੁਝ ਸਹੀ, ਜਦੋਂ ਸੌਦਾ ਸਾਧ ਦੀ ਗੱਲ ਆ ਗਈ ਜਾਂ ਮੁਰਾਦ ਸ਼ਾਹ ਦੀ ਗੱਲ ਆ ਗਈ ਜਾਂ KPS Gill ਦੀ ਗੱਲ ਆ ਗਈ, ਉਹ ਜਿਹੜੇ ਉਹਨਾਂ ਨੇ ਕੰਮ ਕੀਤੇ ਉਹ ਉਹਨਾਂ ਦੇ ਸਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।